ਸਟੇਟਾਂ ਬਣਦੀਆਂ ਯੂਪੀ ਦੀਆਂ, ਤੇ ਜੇ ਯੋਗੀ ਨਿਤਿਆਨੰਦ ਨੂੰ ਉੱਥੇ ਜਿਹੜਾ ਆ ਇਗਨੋਰ ਕੀਤਾ ਜਾ ਸਕਦਾ ਆ, ਤਾਂ ਸੁਖਬੀਰ ਹਰਾ ਤੇ ਤਾਂ ਜੇ ਪਹੁੰਚ ਜਾਂਦੇ ਤੇ ਕੈਮਰਾ ਵੀ ਨਹੀਂ ਸੀ ਪੈਣਾ। ਤੁਸੀਂ ਦੇਖੋ ਜਿਹੜੇ ਲੋਕ ਗਏ ਉੱਥੇ, ਕੱਲ ਬਿਆਨ ਆਇਆ ਸੀ ਜਿਹੜੇ ਰਾਜ ਸਭਾ ਦੇ ਮੈਂਬਰ ਆ ਹਰਭਜਨ, ਤੇ ਉਹਨਾਂ ਦਾ ਤਾਂ ਕਿਤੇ ਕੈਮਰੇ 'ਚ ਦਿਖਾਇਆ ਵੀ ਨਹੀਂ ਵੀ ਕਿਤੇ ਉਹ ਪਹੁੰਚੇ, ਹੋ ਸਕਦਾ ਪਹੁੰਚੇ ਹੋਣ, ਲੇਕਿਨ ਉਹ ਮੀਡੀਆ ਦੇ ਵਿੱਚ ਨਹੀਂ। ਜੇ ਉਸ ਤਰੀਕੇ ਨਾਲ ਜੇ ਸੁਖਬੀਰ ਕਿਤੇ ਜਾ ਕੇ ਕਿਸੇ ਗਲੀ ਦੇ ਕੋਨੇ ਦੇ ਵਿੱਚ ਖੜੇ ਵੀ ਹੁੰਦੇ ਤਾਂ ਉਹਨਾਂ ਨੂੰ ਕੋਈ ਪੋਲੀਟੀਕਲ ਫਾਇਦਾ ਵੀ ਨਹੀਂ ਸੀ ਹੋਣਾ ਇਹਦਾ, ਕਿਉਂਕਿ
ਤੇ ਬਾਹਰਲਾ ਮੀਡੀਆ ਅਲਾਉ ਨਹੀਂ ਸੀ, ਕੱਲਾ ਜੋ ਸਰਕਾਰੀ ਮੀਡੀਆ ਸੀ ਜਾਂ ਮੋਦੀ ਮੀਡੀਆ, ਮਤਲਬ ਜੋ ਬੀਜੇਪੀ ਵਾਲਾ ਮੀਡੀਆ ਸੀ ਉਹੀ ਸੀ, ਉੱਥੋਂ ਸਾਰਿਆਂ ਨੇ ਫੀਡ ਚੱਕੀ ਹੈ।
ਹਾਂਜੀ
ਇਹ ਤਾਂ ਮੀਡੀਆ ਤੇ ਵੀ ਉੱਥੇ ਪਾਬੰਦੀ ਸੀ ਅੰਦਰ ਜਾਣ।
ਬਿਲਕੁਲ। ਉਹਨਾਂ ਵੇਖੋ, ਉਹਨਾਂ ਦੇ ਤਾਂ ਕੋਈ ਸਿਕਿਉਰਿਟੀ ਰੀਜ਼ਨ ਵੀ ਹੋ ਸਕਦਾ, ਪਤਾ ਨਹੀਂ ਕੀ ਰੀਜ਼ਨ ਹੋਣਗੇ ਜਿਨ੍ਹਾਂ ਕਰਕੇ ਉਹਨਾਂ ਨੇ ਲਾਈ ਹੈਗੀ ਪਾਬੰਦੀ। ਲੇਕਿਨ ਇਹ ਲੋੜ ਹੈ, ਯੂਨੀਵਰਸਿਟੀਆਂ ਦੀ ਲੋੜ ਹੈ, ਕਾਲਜਾਂ ਦੀ ਲੋੜ ਹੈ। ਉਹਦੇ ਵਾਸਤੇ ਤਾਂ ਮੋਦੀ ਸਾਹਿਬ ਕਦੀ ਕੋਈ ਅਖਬਾਰ 'ਚ ਇਸ਼ਤਿਹਾਰ ਨਹੀਂ ਦਿੱਤਾ ਕਿ ਕਿੰਨੇ ਜਿਹੜੇ ਆ ਅਦਾਰੇ ਉਹਨਾਂ ਨੇ ਐਜੂਕੇਸ਼ਨ ਦੇ, ਜਾਂ ਜਿਸ ਤਰ੍ਹਾਂ ਸਾਡੇ ਸੰਵਿਧਾਨ ਨੇ ਡਿਊਟੀ ਲਾਈ ਸੀ ਸਰਕਾਰ ਦੀ, ਕਾਰਜਪਾਲਿਕਾ ਦੀ ਡਿਊਟੀ ਹੈ ਕਿ ਉਹ ਲੋਕਾਂ ਦੇ ਵਿੱਚੋਂ ਅੰਧ ਵਿਸ਼ਵਾਸ ਖਤਮ ਕਰਕੇ ਲੋਕਾਂ ਨੂੰ ਵਿਗਿਆਨਿਕ ਕਦਰਾਂ ਕੀਮਤਾਂ ਦੇ ਨੇੜੇ ਲੈ ਕੇ ਜਾਣਾ ਹੈ, ਉਹਨੂੰ ਸਮਝਾਉਣਾ ਹੈ। ਲੇਕਿਨ ਲੱਗਦਾ ਨਹੀਂ ਕਿ ਸਾਰੇ ਦੇਸ਼ ਸਾਨੂੰ ਇਹਦੇ ਵਿੱਚ ਜਦੋਂ ਅਸੀਂ 14 ਤੋਂ ਲੱਗਦੇ ਹਾਂ, ਇਹ ਸਾਰਾ ਖਾਸ ਕਰਕੇ ਜਦੋਂ ਦਾ ਮੋਦੀ ਦਾ ਦੌਰ ਸ਼ੁਰੂ ਹੁੰਦਾ ਆ, ਉਹਦੇ ਵਿੱਚ ਇਹ ਯੂਨੀਵਰਸਿਟੀਆਂ ਤਾਂ ਖਤਮ ਹੋਈਆਂ ਨੇ, ਇਹ ਕਾਲਜ ਸਕੂਲ ਖਤਮ ਹੋਏ ਆ, ਤੇ ਉਹ ਜਿਹੜੇ ਦੂਸਰੇ ਜਿਹੜੇ ਅੰਧ ਵਿਸ਼ਵਾਸ ਫੈਲਾਉਣ ਵਾਲੇ ਆ ਵਿਚਾਰਧਾਰਾ ਆ ਜਾਂ ਵਰਤਾਰਾ ਆ, ਉਹ ਜਿਹੜੇ ਆ ਪ੍ਰਫੁੱਲਤ ਹੋਏ ਆ, ਜਿਹੜੇ ਕਿ ਸੰਵਿਧਾਨ ਸਾਨੂੰ ਆਗਿਆ ਨਹੀਂ ਦਿੰਦਾ ਇੱਥੋਂ ਦੇ ਕਿਸੇ ਵੀ ਜਿਹੜੀ ਆ ਅਦਾਰਾ ਨੂੰ।
ਇਹ ਵੀ ਤੇ ਸਿਲੇਬਸ ਦੇ ਵਿੱਚ ਵੀ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਕੱਟੜਤਾ ਵਾਲਾ ਜਿਹੜਾ ਸਿਲੇਬਸ ਆ ਰਿਹਾ, ਪਰ
ਇਹ ਇਸ ਇਵੈਂਟ ਦੇ ਨਾਲ ਜੁੜ ਜਾਣਗੇ ਜਾਂ ਉਹ ਜੁੜ ਕੇ ਪੋਲੀਟੀਕਲੀ ਫੈਸਲਾ ਲੈਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਐਡਾ ਸੌਖਾ ਕੰਮ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਜਿਹੜਾ ਸਾਊਥ ਦਾ ਹਿੰਦੂ ਹੈ ਉਹ ਇਸ ਸਾਰੇ ਕਾਸੇ ਤੋਂ ਜਿਹੜਾ ਉਹ ਇੰਨਾ ਪ੍ਰਭਾਵਿਤ ਨਹੀਂ ਹੋਇਆ। ਔਰ ਨਾਲ ਹੀ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਦਰਸ਼ਨ ਖੋਖਰ ਸਾਹਿਬ ਜੀ, ਕਿ ਹਾਲੇ ਤੱਕ ਸਾਡੇ ਲੋਕ ਦੇ ਜਿਹੜੇ ਇੱਥੋਂ ਦੇ ਜਨਤਾ ਆ, ਉਹ 33% ਤੋਂ ਵੱਧ ਲੋਕ ਨੇ ਜਿਹੜੇ ਰਾਤ ਨੂੰ ਭੁੱਖੇ ਸੌਂਦੇ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ। ਕੀ ਉਹਨਾਂ ਨੂੰ ਰਾਮ ਜੀ ਦੇ ਮੰਦਿਰ ਬਣਨ ਤੋਂ ਬਾਅਦ ਉਹਨਾਂ ਦੇ ਪੇਟ ਦੀ ਜਿਹੜੀ ਹੈ ਪ੍ਰੋਬਲਮ ਹੱਲ ਹੋ ਜਾਏਗੀ? ਕਿ ਅਸੀਂ ਜਿਹੜਾ ਸਾਰਾ ਭਾਰਤ ਨਹੀਂ, ਹਿੰਦੁਸਤਾਨ ਨਹੀਂ, ਸਾਰੇ ਵਿਸ਼ਵ ਦੇ ਵਿੱਚ ਇਹ ਜਿਹੜਾ ਅਨਾਜ ਦਾ ਸੰਕਟ ਹੈ, ਖਾਣੇ ਦਾ ਸੰਕਟ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਗੱਲ ਕਰਾਂਗੇ ਰਾਮ ਮੰਦਿਰ ਦੇ ਉਦਘਾਟਨ ਦੇ ਸਮਾਗਮ ਬਾਰੇ। ਰਾਮ ਮੰਦਿਰ ਉਦਘਾਟਨ ਸਮਾਗਮ ਵਨ ਮੈਨ ਸ਼ੋਅ ਹੋ ਨਿਬੜਿਆ ਜੀ। ਸਾਰੇ ਸਮਾਗਮ ਤੋਂ ਜਿਸ ਤਰ੍ਹਾਂ ਨਰਿੰਦਰ ਮੋਦੀ ਨੂੰ ਮੁੱਖ ਰੱਖਿਆ ਗਿਆ, ਬਾਕੀ ਆਗੂਆਂ ਨੂੰ, ਚਾਹੇ ਉਹ RSS ਦੇ ਆਗੂ ਹੋਣ ਜਾਂ ਫਿਰ ਬੀਜੇਪੀ ਦੇ ਹੋਰ ਆਗੂ ਹੋਣ, ਉਹਨਾਂ ਨੂੰ ਸਾਈਡ ਤੇ ਰੱਖਿਆ ਗਿਆ। ਉਹ ਤੋਂ ਇਹ ਨਜ਼ਰ ਆਉਂਦਾ ਕਿ ਵਨ ਮੈਨ ਸ਼ੋਅ ਕਰਕੇ ਅਸਲ ਦੇ ਵਿੱਚ ਦੇਵਤਾ ਬਣਾਉਣਾ ਚਾਹੁੰਦੀ ਹੈ ਬੀਜੇਪੀ। ਇਸ ਗੱਲ ਦੇ, ਇਸ ਸਮਾਗਮ ਦੇ ਸਿਆਸਤ ਤੇ ਕਿੰਨਾ ਕੁ ਅਸਰ ਪਊਗਾ, ਉਹ ਤੇ ਗੱਲ ਕਰਦੇ ਹਾਂ। ਮੇਰੇ ਨਾਲ ਨੇ ਸਿੱਖ ਵਿਦਵਾਨ ਡਾਕਟਰ ਖੁਸ਼ਹਾਲ ਸਿੰਘ। ਇਹ ਹਰ ਮੁੱਦੇ ਤੇ, ਹਰ ਸਿਆਸਤ ਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਬਹੁਤ।
ਡਾਕਟਰ ਸਾਹਿਬ, ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਹੋਵੇ, ਜੇਕਰ ਉਹਨੂੰ ਸਿਆਸੀ ਨਜ਼ਰੀਏ ਤੋਂ ਵੇਖਣਾ ਹੋਵੇ ਜਾਂ ਫਿਰ ਉਹਦਾ ਵਿਸ਼ਲੇਸ਼ਣ ਕਰਨਾ ਹੋਵੇ ਕਿ ਪ੍ਰੋਗਰਾਮ ਕਿਸ ਪੱਧਰ ਦਾ ਸੀ, ਕੀ ਅਸਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਲੋਕ ਮਨਾਂ ਦੇ ਉੱਤੇ, ਕੀ ਕਹਿਣਾ ਚਾਹੋਗੇ?
ਦਰਸ਼ਨ ਸਿੰਘ ਜੀ, ਜੇ ਅੱਜ ਦੇ ਪ੍ਰੋਗਰਾਮ ਨੂੰ ਅਸੀਂ ਸਮਝਣਾ ਹੋਵੇ ਤਾਂ ਇਹਦੇ ਵਿੱਚ ਸਾਨੂੰ ਬੈਕ ਤੇ ਹੀ ਜਾਣਾ ਪਏਗਾ ਕਿ ਜੋ ਸਾਡੇ ਆਜ਼ਾਦੀ ਵੇਲੇ ਜਿਸ ਤਰ੍ਹਾਂ ਦਾ ਇੱਕ ਦੇਸ਼ ਕਲਪਿਆ ਗਿਆ ਸੀ, ਜਿਸ ਤਰ੍ਹਾਂ ਦੀ ਚਿਤਵਿਆ ਗਿਆ ਸੀ ਦੇਸ਼, ਇਹਦਾ ਸ਼ੁਰੂਆਤ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਆਜ਼ਾਦੀ ਤੋਂ ਬਾਅਦ ਸਰਕਾਰੀ ਖਰਚੇ ਤੇ ਸੋਮਨਾਥ ਮੰਦਿਰ ਦੇ ਵਿੱਚ ਉਹ ਜਿਹੜੇ ਸਮਾਗਮ ਕੀਤੇ ਗਏ ਸੀ, ਜਿੱਧਰ ਨੂੰ ਲੈ ਕੇ ਜਾਇਆ ਗਿਆ ਸੀ, ਉਹ ਇੱਥੇ ਜਿਹੜੀ ਬਹੁ ਗਿਣਤੀ ਹੈ ਉਹਦਾ ਰਾਜ ਸਥਾਪਿਤ ਕਰਨ ਦੀ ਜਿਹੜੀ ਗੱਲ ਹੋਈ ਸੀ। ਤੇ ਅੱਜ ਉਹਦੀ ਕੰਟੀਨਿਊਟੀ ਦੇ ਵਿੱਚ ਮੋਦੀ ਸਾਹਿਬ ਨੇ ਉਹਦੀ ਸਿਖਰ ਦੇ ਉੱਤੇ ਜਿਹੜੀ ਹੈ ਉਸ ਚੀਜ਼ ਨੂੰ ਪਹੁੰਚਾ ਦਿੱਤਾ ਆ। ਅੱਜ ਤੋਂ ਬਾਅਦ ਇਤਿਹਾਸ ਦੇ ਵਿੱਚ ਭਾਰਤ ਦਾ ਜਿਹੜਾ ਆ ਦੇਸ਼ ਦਾ ਜਿਹੜਾ ਸਾਰਾ ਸਰੂਪ ਹੈ, ਨਕਸ਼ਾ ਆ, ਉਹ ਜਿਹੜਾ ਰਾਮ ਰਾਜ ਜਾਂ ਹਿੰਦੂ ਰਾਸ਼ਟਰ ਹੈ ਉਹਦੇ ਵੱਲ ਵੱਧ ਗਿਆ ਆ। ਹੁਣ ਜਿਹੜਾ ਫਾਰਮਲ ਨਾਮ ਦੇਣਾ ਬਾਕੀ ਆ, ਜਦੋਂ ਮਰਜ਼ੀ ਦਿੱਤਾ ਜਾ ਸਕਦਾ ਆ। ਸੋ ਅੱਜ ਦਾ ਸਾਰਾ ਜਿਹੜਾ ਸਮਾਗਮ ਸੀਗਾ ਜਿਹੜਾ ਉੱਥੇ ਹੋਇਆ, ਇਹਦੀ ਪਿੱਠ ਭੂਮੀ ਦੇ ਵਿੱਚ ਇਹ ਅੱਜ ਇੱਕ ਸੰਪੂਰਨਤਾ ਵੱਲ ਵਧਿਆ ਹੈਗਾ ਆ। ਲੇਕਿਨ ਇਹਦੇ ਵਿੱਚ ਇਹ ਨਹੀਂ ਕਿ ਇਕੱਲਾ ਨਰਿੰਦਰ ਮੋਦੀ ਦਾ ਯੋਗਦਾਨ ਹੈ, ਇਹਦੇ ਵਿੱਚ ਜਿਹੜੇ ਪਹਿਲਾਂ ਭਾਰਤ ਦੇ ਹਾਕਮ ਆਏ ਆ, ਕਾਂਗਰਸ ਹੈ ਜਿਹਨੇ ਅੱਜ ਦੇ ਦਿਨ ਹੀ ਉੱਥੇ ਚੋਰੀ ਜਿਹੜੀਆਂ ਨੇ ਮੂਰਤੀਆਂ ਖੋਲ੍ਹ ਕੇ, ਦਰਵਾਜ਼ੇ ਖੋਲ੍ਹ ਕੇ ਰਖਾਈਆਂ ਗਈਆਂ ਸੀ। ਅੱਜ ਦੇ ਦਿਨ ਜੇ ਬਹੁਤ ਸਾਰੇ ਜਿਹੜੇ ਕ੍ਰਿਸਚਨ ਨੇ ਉਹਨਾਂ ਦਾ ਵੀ ਵੱਡੇ ਪੱਧਰ ਤੇ ਕਤਲ ਹੋਇਆ ਸੀਗਾ। ਸੋ ਇਹ ਮੁੱਦੇ ਨੂੰ ਜਿਹੜਾ ਸਮਝਣ ਵਾਸਤੇ ਜਿਹੜੀ ਸਾਡੇ ਡੈਮੋਕ੍ਰੇਸੀ ਹੈ ਉਹ ਕਿੱਧਰ ਨੂੰ ਜਾ ਰਹੀ ਹੈ, ਕਿਹੜੇ ਪਾਸੇ ਨੂੰ ਉਹਨੂੰ ਲੈ ਕੇ ਜਾ ਰਿਹਾ ਹੈ, ਜਾਇਆ ਜਾ ਰਿਹਾ ਉੱਧਰ ਹੈ। ਇਹ ਜਿਹੜਾ ਧਾਰਮਿਕ ਤੌਰ ਤੇ ਇਹਨੂੰ ਪ੍ਰਚਾਰਿਆ ਜਾ ਰਿਹਾ ਸੀ ਕਿ ਧਾਰਮਿਕ ਸਮਾਗਮ ਹੈ, ਇੱਕ ਇਹ ਤਾਂ ਇਹ ਧਾਰਮਿਕ ਨਹੀਂ ਰਿਹਾ। ਇਹਦੇ ਬਾਰੇ ਜਿਹੜੇ ਆ ਜਿਵੇਂ ਸ਼ੰਕਰਾਚਾਰੀਆ ਨੇ ਪਹਿਲਾਂ ਬਿਆਨ ਦਿੱਤਾ ਸੀਗਾ, ਇਹ ਉੱਧਰ ਹੀ ਹੈ ਕਿ ਇੱਕ ਪੋਲੀਟੀਕਲ ਪ੍ਰੋਗਰਾਮ ਜਿਹੜਾ ਆ ਉਹ ਨਜ਼ਰ ਆਇਆ, ਕਿਉਂਕਿ ਇੱਕ ਸਿਲੈਕਟਿਵ ਬੰਦੇ ਉੱਥੇ ਬੁਲਾਏ ਗਏ ਸੀ, ਹਰੇਕ ਨਾਗਰਿਕ ਨੂੰ ਤਾਂ ਉੱਥੇ ਜਾਣ ਦਾ ਅਧਿਕਾਰ ਨਹੀਂ ਸੀ, ਉਹ ਕਾਫੀ ਖਾਲੀ ਕਰਾ ਲਿਆ ਗਿਆ ਸੀ ਸਾਰਾ ਜਿਹੜਾ ਕੈਂਪਸ ਹੈ, ਤੇ ਉਹਦੇ ਵਿੱਚ ਉਹ ਜਿਹੜੇ ਗਿਣੇ ਚੁਣੇ ਬੰਦੇ ਸੀ। ਜਿਸ ਤਰੀਕੇ ਨਾਲ ਮੋਦੀ ਸਾਹਿਬ ਦੇ ਜਾਣ ਦਾ ਉੱਥੇ ਪ੍ਰਬੰਧ ਕੀਤਾ ਗਿਆ ਸੀਗਾ, ਕਾਰਪੇਟ ਵਿਛਾਇਆ ਗਿਆ ਸੀ, ਇਕੱਲਾ ਬੰਦਾ 200 ਮੀਟਰ ਤੋਂ ਚੱਲਿਆ ਸੀਗਾ ਤੇ ਇਹ ਸਾਰਾ ਕੋਰੀਓਗ੍ਰਾਫੀ ਕੀਤੀ ਗਈ ਸੀਗੀ। ਸਭ ਤੋਂ ਪਹਿਲਾਂ ਸਭ ਕੁਝ ਡਿਜ਼ਾਈਨ ਕੀਤਾ ਹੋਇਆ ਸੀਗਾ ਉਹਨਾਂ ਨੇ, ਕਿਸ ਸਮੇਂ ਵਕਤ ਜਾਣਾ ਆ, ਕਿੱਥੋਂ ਤੁਰ ਕੇ ਆਉਣਾ ਆ, ਕਿ ਉਹਨਾਂ ਨੇ ਇਕੱਲੇ ਗਏ ਆ, ਨਾਲ ਨਾ ਪ੍ਰੋਟੋਕਾਲ ਹੁੰਦਾ ਆ। ਇੱਥੇ ਜਦੋਂ ਆਏ ਸੀ ਤਾਂ ਕਹਿੰਦੇ ਪ੍ਰੋਟੋਕਾਲ ਹੈ ਸਟੇਟ ਦਾ ਕਿ ਪ੍ਰਧਾਨ ਮੰਤਰੀ ਦੇ ਨਾਲ ਉਹ ਚੀਫ ਸੈਕਟਰੀ, ਦੂਜਾ ਤੀਜਾ ਆਉਣਾ ਚਾਹੀਦਾ ਆ। ਤੇ ਅਸੀਂ ਦੇਖਿਆ ਵੀ ਇੱਥੇ ਕੋਈ ਵੀ, ਈਵਨ ਕਿ ਨਾ ਉੱਥੋਂ ਦੀ ਗਵਰਨਰ ਜਿਹੜੀ ਲੇਡੀਜ਼ ਹੈ ਉਹ ਹੈ, ਨਾ ਚੀਫ ਮਿਨਿਸਟਰ ਹੈ, ਨਾ ਕੋਈ ਹੈ। ਤੇ ਮਤਲਬ ਉਹ ਜਾ ਕੇ ਘੱਟੋ ਘੱਟ ਜਿਹੜੇ ਪ੍ਰਧਾਨ ਮੰਤਰੀ ਉੱਥੇ ਜਾ ਕੇ ਜਦੋਂ ਪ੍ਰਵੇਸ਼ ਕਰਦੇ ਆ, ਅੱਗੇ ਜਾਂਦੇ ਆ, ਫਿਰ ਪੰਡਤਾਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਸਾਰਾ ਕੁਝ ਦਿੱਤਾ ਹੈਗਾ, ਬਾਕੀ ਕਿਸੇ ਨੂੰ ਜਿਹੜੇ ਬਾਕੀ ਲੋਕ ਸੀਗੇ ਉਹਨਾਂ ਨੂੰ ਕਿਵੇਂ ਇਗਨੋਰ ਕੀਤਾ ਆ। ਉਹਦੇ ਵਿੱਚ ਜਿਹੜਾ RSS ਦਾ ਮੁਖੀ ਹੈ ਉਹ ਵੀ ਬੈਠਦਾ ਤੇ ਜੋਗੀ ਨਿਤਿਆਨੰਦ ਵੀ ਜਾਂਦੇ ਆ, ਇਹ ਆਪਣੇ ਆਪ ਜਾ ਕੇ ਉੱਥੇ ਬੈਠਦੇ ਆ। ਇਹਨਾਂ ਨੂੰ ਕੋਈ ਜਿਹੜਾ ਉਹ ਤਵੱਜੋ ਹੈ ਜਿਹੜੀ ਉੱਥੋਂ ਦੇ ਪੰਡਤ ਵੱਲੋਂ ਵੀ ਨਹੀਂ ਦਿੱਤੀ ਗਈ, ਪੁਜਾਰੀ ਵੱਲੋਂ। ਪੁਜਾਰੀ ਨੇ ਸਿਰਫ ਪ੍ਰਧਾਨ ਮੰਤਰੀ ਨੂੰ ਹੀ ਜਿਹੜਾ ਆ ਉਹ ਜਿਹੜੀ ਸਮੱਗਰੀ ਹੈਗੀ ਆ ਪੂਜਾ ਦੀ ਉਹ ਦਿੱਤੀ ਹੈਗੀ, ਤਾਂ ਉਹਨਾਂ ਨੇ ਚਲੋ ਪੂਜਾ ਜਿਹੜੀ ਆ ਉਹਨੂੰ ਸਿਰੇ ਤੇ ਲਾਇਆ ਹੈਗਾ ਆ। ਤੇ ਚਲੋ ਅਸੀਂ ਕਹਿੰਦੇ ਹਾਂ ਕਿ ਅੱਜ ਇੱਕ ਵੱਡਾ ਇਵੈਂਟ ਸੀਗਾ ਜਿਹਦਾ ਅੱਜ ਜਿਹੜਾ ਆ ਸੰਪੂਰਨਤਾ ਹੋਈ ਹੈ। ਲੇਕਿਨ ਇਹਦੇ ਨਾਲ ਜਿਹੜੇ ਦੋ ਜਿਹੜੇ ਹੋਰ ਮਿਨੋਰਟੀ ਨੇ ਭਾਰਤ ਦੇ ਵਿੱਚ, ਉਹਨਾਂ ਦਾ ਕੀ, ਉਹਨਾਂ ਦੀਆਂ ਭਾਵਨਾਵਾਂ ਦਾ ਕੀ? ਇੱਕ ਠੀਕ ਹੈ, ਬਹੁ ਗਿਣਤੀ ਦੀਆਂ ਭਾਵਨਾਵਾਂ ਦਾ ਤਾਂ ਖਿਆਲ ਰੱਖਿਆ ਗਿਆ ਸੀ ਸਾਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ ਦੇਖਿਆ, ਸਾਰੇ ਸ਼ਹਿਰਾਂ ਵਿੱਚ, ਖਾਸ ਕਰਕੇ ਵੱਡੇ ਕਸਬਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਜਸ਼ਨ ਵਰਗਾ ਮਾਹੌਲ ਹੈ, ਖਾਸ ਕਰਕੇ ਜਿਹੜੀ ਸਾਡੀ ਮੱਧ ਵਰਗ ਸ਼੍ਰੇਣੀ ਹੈ, ਜਿਹੜੀ ਮਿਡਲ ਇਹ ਸਾਰੀ ਕਲਾਸ ਹੈ, ਇਸ ਕਲਾਸ ਦੇ ਵਿੱਚ ਜਿਹੜੇ ਲੋਕ ਵਕੀਲ ਨੇ, ਪ੍ਰੋਫੈਸ਼ਨਲ ਤੌਰ ਤੇ ਡਾਕਟਰ ਨੇ, ਇੰਜੀਨੀਅਰ, ਉਹ ਸਾਰਾ ਕੁਝ ਛੱਡ ਕੇ ਅੱਜ ਉਹ ਕਿਸ ਰੰਗ ਦੇ ਵਿੱਚ ਜਿਹੜੇ ਆ ਉਹ ਰੰਗਿਆ ਹੋਇਆ ਸਾਰਾ ਭਾਰਤ ਸਾਨੂੰ।
ਗਰੀਬ ਜਨਤਾ ਦਾ ਵੀ ਝੁਕਾਅ ਸੀਗਾ, ਇਹ ਵੀ ਮੰਨਣਾ ਪਏਗਾ ਕਿ ਗਰੀਬ ਜਨਤਾ ਵੀ ਕਾਫੀ ਸੀ। ਪਰ ਉਹ ਇੱਕ ਇਹ ਵੀ ਸਵਾਲ ਆ ਕਿ ਉਹ ਆਪਣੇ ਪ੍ਰਭੂ ਲਈ, ਆਪਣੇ ਰਾਮ ਲਈ, ਆਪਣੇ ਦਾਤੇ ਲਈ ਅਜਿਹਾ ਕੁਝ ਕਰਦੇ ਆ, ਹੋ ਸਕਦਾ ਉਹਨਾਂ ਨੂੰ ਮੋਦੀ ਨਜ਼ਰ ਨਾ ਆਉਂਦਾ ਹੋਵੇ, ਮੱਧ ਵਰਗ ਜਾਂ ਗਰੀਬ ਜਨਤਾ ਨੂੰ। ਪਰ ਸਵਾਲ ਆਪਾਂ ਜੇਕਰ ਦੇਖਣਾ ਹੋਵੇ, ਭਾਸ਼ਣ ਤੋਂ ਆਪਾਂ ਗੱਲ ਸ਼ੁਰੂ ਕਰੀਏ, ਮੋਹਨ ਭਾਗਵਤ ਦਾ ਜਿਹੜਾ ਭਾਸ਼ਣ ਆ ਬੜਾ ਠੰਡਾ ਸੀ, ਠਰਮੇ ਵਾਲਾ ਸੀ। ਉਹਨਾਂ ਨੇ ਕਿਹਾ ਕਿ ਕੋਈ ਭੇਦਭਾਵ ਨਹੀਂ ਹੋਊਗਾ, ਲੜਾਈ ਝਗੜੇ ਬੰਦ ਕਰੋ। ਉਹਨਾਂ ਨੇ ਏਦਾਂ ਲੱਗਿਆ ਜਿਵੇਂ ਥੋੜੀ ਕੱਟੜਤਾ ਵਾਲੀ ਗੱਲ ਬਿਲਕੁਲ ਨਹੀਂ ਵਿਖਾਈ। ਪਰ ਪ੍ਰਧਾਨ ਮੰਤਰੀ ਮੋਦੀ ਵਾਰ-ਵਾਰ ਕਹਿੰਦੇ ਰਹੇ ਕਿ ਰਾਮ ਤੋਂ ਬਾਅਦ ਰਾਸ਼ਟਰਵਾਦ, ਰਾਮ ਤੋਂ ਬਾਅਦ ਰਾਸ਼ਟਰਵਾਦ, ਰਾਮ ਰਾਜ, ਐਵੇਂ ਦੀਆਂ ਗੱਲਾਂ। ਇਹਦਾ ਮਤਲਬ ਫਿਰ ਜਿਹੜਾ ਪਹਿਲਾਂ ਰਾਜ ਉਹਨਾਂ ਨੇ ਕੀਤਾ ਉਹ ਰਾਮ ਰਾਜ ਨਹੀਂ ਹੈ, ਉਹ ਖੁਦ ਮੰਨ ਗਏ।
ਹਾਂ ਬਿਲਕੁਲ, ਦੇਖੋ ਉਹਨਾਂ ਨੇ ਜਿੱਧਰ ਨੂੰ ਲੈ ਕੇ ਜਾਣਾ, ਉਹਨਾਂ ਤਾਂ ਸਾਰਾ ਉਹਨਾਂ ਦਾ ਜਿਹੜਾ ਮੋਦੀ ਸਾਹਿਬ ਦਾ ਸਾਰਾ ਭਾਸ਼ਣ ਸੀ ਉਹ ਕੇਂਦਰ ਸੀਗਾ 24 ਦੀਆਂ ਇਲੈਕਸ਼ਨਾਂ ਵੱਲ ਕਿਸੇ ਨਾ ਕਿਸੇ ਤਰੀਕੇ ਨਾਲ। ਤੇ ਜਿਸ ਤਰ੍ਹਾਂ ਭਾਗਵਤ ਬੈਠੇ ਸੀਗੇ, ਜਿਸ ਤਰ੍ਹਾਂ ਦੇ ਬਾਡੀ ਲੈਂਗੁਏਜ ਜਿਸ ਤਰ੍ਹਾਂ ਦਿਸ ਰਹੀ ਸੀ, ਉਸ ਤੋਂ ਲੱਗ ਰਿਹਾ ਸੀ ਕਿ ਉਹ ਨਾਰਾਜ਼ ਨੇ, ਉਹ ਮਤਲਬ ਇਹ ਸਾਰੇ ਤੋਂ ਖੁਸ਼ ਨਹੀਂ ਸੀਗੇ ਸਾਰੇ। ਤੇ ਲੇਕਿਨ ਪ੍ਰਧਾਨ ਮੰਤਰੀ ਨੇ ਤਾਂ ਆਪਣੇ ਏਜੰਡੇ ਤੇ ਜਿਹੜਾ ਆ ਇਹ ਦੱਸਤਾ ਕਿ ਹੁਣ ਉਹ ਕਿਉਂਕਿ ਜਿਹੜੇ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਸਮਝੇ ਜਾਂਦੇ ਆ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੂੰ ਦਿੱਲੀ ਦੇ ਕਿਸੇ ਮੰਦਿਰ ਦੇ ਵਿੱਚ ਪੂਜਾ ਵਾਸਤੇ ਉੱਥੇ ਉਹਨਾਂ ਦੀ ਡਿਊਟੀ ਲਾ ਕੇ ਆਪ ਜਿਹੜੇ ਆ ਉਹ ਪ੍ਰਧਾਨ ਮੰਤਰੀ ਇੱਥੇ ਆਏ ਆ ਤੇ ਉਹਨਾਂ ਨੂੰ ਇੱਕ ਦੇਵਤਾ ਬਣਾ ਕੇ ਸਾਰੇ ਦੇਸ਼ ਦੇ ਵਿੱਚ ਉਹ ਆਮ ਲੋਕਾਂ ਦੇ ਵਾਸਤੇ, ਆਮ ਹਿੰਦੂ ਜਿਹੜੀ ਪਰਜਾ ਆ ਉਹਦੇ ਵਾਸਤੇ ਉਹਨਾਂ ਨੇ ਇੱਕ ਜਿਹੜਾ ਏਜੰਡਾ ਤੈਅ ਕੀਤਾ ਆ। ਕਿਉਂਕਿ ਇਹ ਸਾਡਾ ਸਾਰਾ ਦੇਸ਼ ਇੱਕੋ ਜਿਹਾ ਨਹੀਂ ਹੈਗਾ, ਇਹਦੇ ਵਿੱਚ ਜਿਹੜੇ ਹਿੰਦੂ ਹੈ ਉਹ ਵੀ ਵੱਖ-ਵੱਖ ਵਿਸ਼ਵਾਸਾਂ ਦੇ ਧਾਰਨੀ ਹੈ। ਕੁਝ ਲੋਕ ਜਿਹੜੇ ਆ ਕ੍ਰਿਸ਼ਨ ਨੂੰ ਮੰਨਣ ਵਾਲੇ ਆ, ਕੁਝ ਜਿਹੜੇ ਆ ਉਹ ਹੋਰ ਜਿਹੜੇ ਹੈਗੇ ਆ ਹਿੰਦੂ ਦੇਵਤੇ ਆ ਜਿਹੜੇ ਉਹਨਾਂ ਨੂੰ ਸ਼ਿਵਜੀ ਵਗੈਰਾ ਦੇ ਪੁਜਾਰੀ ਹੈ। ਤੋ ਸਾਰੀ ਸੁਸਾਇਟੀ ਸਾਡੀ ਮੋਨੋਲਿਥਿਕ ਨਹੀਂ ਹੈਗੀ ਕਿ ਸਾਰੇ ਲੋਕ ਜਿਹੜੇ ਹਿੰਦੁਸਤਾਨ 'ਚ ਹਿੰਦੂ ਰਹਿੰਦੇ ਆ ਉਹ ਸਿਰਫ ਰਾਮ ਨੂੰ ਹੀ ਪੂਜਦੇ ਆ। ਉਹਨਾਂ ਦੇ ਆਪੋ ਆਪਣੇ ਦੇਵਤੇ ਹੈਗੇ ਆ, ਆਪੋ ਆਪਣੇ ਉਹਨਾਂ ਦੇ ਫੇਥ ਨੇ, ਤੇ ਉਹ ਸਾਰੇ ਇਸ ਈਵੈਂਟ ਦੇ ਨਾਲ ਜੁੜ ਜਾਣਗੇ ਜਾਂ ਉਹ ਜੁੜ ਕੇ ਪੋਲੀਟੀਕਲੀ ਫੈਸਲਾ ਲੈਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਐਡਾ ਸੌਖਾ ਕੰਮ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਜਿਹੜਾ ਸਾਊਥ ਦਾ ਹਿੰਦੂ ਹੈ ਉਹ ਇਸ ਸਾਰੇ ਕਾਸੇ ਤੋਂ ਜਿਹੜਾ ਉਹ ਇੰਨਾ ਪ੍ਰਭਾਵਿਤ ਨਹੀਂ ਹੋਇਆ। ਔਰ ਨਾਲ ਹੀ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਦਰਸ਼ਨ ਖੋਖਰ ਸਾਹਿਬ ਜੀ, ਕਿ ਹਾਲੇ ਤੱਕ ਸਾਡੇ ਲੋਕ ਦੇ ਜਿਹੜੇ ਇੱਥੋਂ ਦੇ ਜਨਤਾ ਆ ਉਹ 33% ਤੋਂ ਵੱਧ ਲੋਕ ਨੇ ਜਿਹੜੇ ਰਾਤ ਨੂੰ ਭੁੱਖੇ ਸੌਂਦੇ, ਜਿਨ੍ਹਾਂ ਨੂੰ 2 ਟਾਈਮ ਦੀ ਰੋਟੀ ਨਹੀਂ ਮਿਲਦੀ। ਕੀ ਉਹਨਾਂ ਨੂੰ ਰਾਮ ਜੀ ਦੇ ਮੰਦਿਰ ਬਣਨ ਤੋਂ ਬਾਅਦ ਉਹਨਾਂ ਦੇ ਪੇਟ ਦੀ ਜਿਹੜੀ ਹੈ ਪ੍ਰੋਬਲਮ ਹੱਲ ਹੋ ਜਾਏਗੀ? ਕਿ ਅਸੀਂ ਜਿਹੜਾ ਸਾਰਾ ਭਾਰਤ ਨਹੀਂ, ਹਿੰਦੁਸਤਾਨ ਨਹੀਂ, ਸਾਰੇ ਵਿਸ਼ਵ ਦੇ ਵਿੱਚ ਇਹ ਜਿਹੜਾ ਅਨਾਜ ਦਾ ਸੰਕਟ ਹੈ, ਖਾਣੇ ਦਾ ਸੰਕਟ ਹੈ, ਇਹ ਵੱਡੇ ਪੱਧਰ ਤੇ ਆ ਰਿਹਾ ਹੈ। ਕਈ ਦੇਸ਼ਾਂ ਦੇ ਵਿੱਚ ਦੰਗੇ ਹੋਏ ਆ, ਸਾਡੇ ਗੁਆਂਢ 'ਚ ਜੋ ਕੁਝ ਹੋਇਆ ਉਹ ਸਾਨੂੰ ਸਾਰਿਆਂ ਨੂੰ ਪਤਾ, ਅੱਜ ਪਾਕਿਸਤਾਨ 'ਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਤਾਂ ਹੋਰ ਜਿਹੜੇ ਇੱਥੋਂ ਦੇ ਦੇਸ਼ ਨੇ, ਸ੍ਰੀਲੰਕਾ ਦੇ ਵਿੱਚ ਹੋਇਆ ਪਿਛਲੇ ਸਮੇਂ 'ਚ ਕਾਫੀ ਕੁਝ ਜਿੱਧਰ ਨੂੰ ਵੱਧ ਰਿਹਾ ਸਾਰੇ ਸੰਸਾਰ ਦੇ ਵਿੱਚ, ਉਹ ਪ੍ਰੋਬਲਮ ਜਿਹੜੀਆਂ ਹੈ ਉਹ ਰਾਮ ਮੰਦਿਰ ਦੇ ਨਾਲ ਹੱਲ ਨਹੀਂ ਹੋਣੀਆਂ।
ਉੱਥੇ ਠੀਕ ਹੈ ਰਾਮ ਮੰਦਿਰ ਬਣ ਗਿਆ ਆ, ਉੱਥੇ ਤੁਸੀਂ ਕਹਿ ਲਓ ਕਿ ਉੱਥੇ ਵੱਧ ਤੋਂ ਵੱਧ 50,000 60,000 ਜਿਹੜੇ ਭਿਖਾਰੀ ਅਸੀਂ ਜਿਹੜੇ ਖੜਨਗੇ ਮੰਦਿਰਾਂ ਦੇ ਨੇੜੇ, ਅਸੀਂ ਉਹਨਾਂ ਨੂੰ ਰੁਜ਼ਗਾਰ ਦੇ ਸਕਦੇ ਹਾਂ ਕੁਛ ਹੱਦ ਤੱਕ। ਫਿਰ ਜਿਹੜਾ ਯੂਥ ਹੈਗਾ ਇੱਥੋਂ ਦਾ, ਜਿਹਦੇ ਨਾਲ ਵਾਅਦਾ ਕਰਕੇ ਆਏ ਸੀਗੇ 14 ਦੇ ਵਿੱਚ ਕਿ 2 ਕਰੋੜ ਨੌਕਰੀਆਂ ਹਰ ਸਾਲ ਅਸੀਂ ਦੇਣੀਆਂ ਨੇ, ਉਹ ਨੌਕਰੀਆਂ ਘਟਦੀਆਂ ਜਾ ਰਹੀਆਂ ਨੇ। ਜਿੰਨੀ ਨਵੀਂ ਤਕਨੀਕ ਆਈ ਹੈ ਇੰਡਸਟਰੀ ਦੇ ਵਿੱਚ, ਹੁਣ ਜਿਹੜੀ ਇਸ ਤਰ੍ਹਾਂ ਦੀ ਨਵੀਂ ਇੰਡਸਟਰੀ ਆਈ ਹੈ ਉਹ ਰੁਜ਼ਗਾਰ ਨਹੀਂ ਦੇ ਸਕਦੀ, ਉਹ ਰੁਜ਼ਗਾਰ ਖਤਮ ਕਰ। ਹਾਂਜੀ।
ਪਰ ਮੋਹਨ ਭਾਗਵਤ ਦੇ ਜੇਕਰ ਭਾਸ਼ਣ ਨੂੰ ਧਿਆਨ ਨਾਲ ਸੁਣੀਏ, ਉਹਨਾਂ ਨੇ ਇੱਕ ਗੱਲ ਇਹ ਕਹੀ ਕਿ ਰਾਸ਼ਟਰਵਾਦ ਵੀ ਬਣਦਾ ਰਹੇਗਾ ਤੇ ਮੰਦਿਰ ਵੀ ਬਣਦਾ ਰਹੇਗਾ। ਇਹਦਾ ਮਤਲਬ ਅੱਜ ਅੱਧਾ ਅਧੂਰਾ ਉਦਘਾਟਨ ਕੀਤਾ ਗਿਆ ਰਾਮ ਮੰਦਿਰ ਦਾ, ਜਾਂ ਮੂਰਤੀ ਸਥਾਪਨਾ ਦਾ ਜਦੋਂ ਟਾਈਮ ਆਇਆ ਉਦੋਂ ਪੂਰੀ ਗੱਲ ਦੱਸੀ ਨਹੀਂ ਗਈ ਜਨਤਾ ਨੂੰ, ਕੋਈ ਨਾ ਕੋਈ ਓਹਲਾ ਜ਼ਰੂਰ ਮੈਨੂੰ ਲੱਗਦਾ ਨਜ਼ਰ ਆਉਂਦਾ।
ਨਹੀਂ, ਉਹਦੇ ਵਿੱਚ ਦੇਖੋ ਜੀ, ਉਹਦੇ ਜਿਹੜੀ ਉਹਨਾਂ ਦੇ ਧਾਰਮਿਕ, ਅਸੀਂ ਤਾਂ ਉਹਨਾਂ ਦੇ ਬਾਅਦ ਜਿਹੜਾ ਅਸੀਂ ਕੋਈ ਬਹੁਤ ਸਪੈਸ਼ਲ ਉਹਨਾਂ ਦੇ ਸਟੱਡੀ ਨਹੀਂ ਕੀਤੀ ਹੋਈ, ਉਹਨਾਂ ਦਾ ਕੀ ਮਤਲਬ ਸਿਸਟਮ ਹੁੰਦਾ ਆ। ਲੇਕਿਨ ਅਸੀਂ ਤਾਂ ਜਿਹੜੇ ਆਚਾਰੀਆ ਨੇ ਜੋ ਕਿਹਾ ਕਿ ਨਾ ਤਾਂ ਮਹੂਰਤ ਸ਼ੁਭ ਸੀਗਾ ਉਸ ਸਮੇਂ ਤੇ ਨਾ ਹੀ ਕਿਸੇ ਅਧੂਰੇ ਮੰਦਰ ਦੀ ਕੋਈ ਜਿਹੜੇ ਆ ਉਹਦੇ ਵਿੱਚ ਮੂਰਤੀ ਦੇ ਵਿੱਚ ਜਿਹੜੇ ਪ੍ਰਾਣ ਪਾਉਣ ਦੀ ਅੱਜ ਪ੍ਰਕਿਰਿਆ ਸੀਗੀ ਜਾਂ ਉਹਦਾ ਸੀ ਸਮਾਗਮ ਸੀ, ਉਹ ਨਹੀਂ ਹੋ ਸਕਦਾ। ਉਹ ਉਹਨਾਂ ਦੇ ਆਪਣੇ ਇੰਡੀਵਿਜੂਅਲ ਮਸਲੇ ਹੈਗੇ ਆ, ਸਾਡਾ ਉਹਦੇ ਨਾਲ ਬਹੁਤਾ ਸੰਬੰਧ ਨਹੀਂ ਹੈ। ਸਾਡਾ ਸੰਬੰਧ ਇਹ ਹੈ ਕਿ ਭਾਰਤ ਦਾ ਜਿਹੜਾ ਦੇਸ਼ ਹੈ ਉਹ ਸੰਵਿਧਾਨ ਅਨੁਸਾਰ ਚੱਲੇਗਾ, ਕਿ ਜਿਹੜਾ ਅੱਜ ਦਾ ਸਮਾਗਮ ਸੀ ਇਹ ਸੰਵਿਧਾਨ ਦੇ ਅਨੁਸਾਰ ਸੀ ਕੀਤਾ ਜਾ ਸਕਦਾ। ਸਾਡਾ ਦੇਸ਼ ਦਾ ਜਿਹੜਾ ਸੰਵਿਧਾਨ ਤਾਂ ਅਜਿਹੀ ਆਗਿਆ ਨਹੀਂ ਦਿੰਦਾ, ਉਹ ਨਹੀਂ ਆਗਿਆ ਦਿੰਦਾ।
ਜਦ ਇੱਕ ਹੋਰ ਐਡ ਕਰਦਾ, ਉਹ ਕਹਿੰਦੇ ਰਾਮ ਰਾਜ ਬਣਾਉਣਾ, ਰਾਮ ਰਾਜ ਕਿਹੋ ਜਿਹਾ ਹੋਏਗਾ, ਕੀ ਸੰਕਲਪ ਹੋਏਗਾ ਕਿ ਦੇਸ਼ ਵਧੀਆ ਡੈਮੋਕ੍ਰੇਸੀ ਵੱਲ ਵਧੇ ਜਾਂ ਫਿਰ ਰਾਮ ਰਾਜ ਵੱਲ ਵਧੇ, ਇਹ ਵੀ ਇੱਕ ਵੱਡਾ ਸਵਾਲ ਹੈ।
ਉਹ ਰਾਮ ਰਾਜ ਇੱਕ ਮਿੱਥ ਹੈ, ਇੱਕ ਇਹ ਜਿਹਾ ਕਿ ਉਹਨੂੰ ਤੁਸੀਂ ਹੁਣ ਅੱਜ ਦੇ ਦੌਰ ਦੇ ਵਿੱਚ ਕਿ ਰਾਮ ਰਾਜ ਦਾ ਕੋਈ ਜਿਹੜਾ ਆ ਇਸ ਤਰ੍ਹਾਂ ਦਾ ਕੋਈ ਸਾਡੇ ਸਾਹਮਣੇ ਡਰਾਫਟ ਨਹੀਂ ਹੈਗੇ, ਰੂਪਰੇਖਾ ਨਹੀਂ ਹੈਗੀ ਜਿਹਦੇ ਨਾਲ ਅਸੀਂ ਕੰਪੇਅਰ ਕਰ ਸਕੀਏ ਕਿ ਇਹਦੇ ਨਾਲੋਂ ਬੈਟਰ ਹੋਏਗਾ। ਜੇ ਅਸੀਂ ਇਤਿਹਾਸ ਦੇ ਵਿੱਚ ਜਿਹੜਾ ਰਾਮ ਰਾਜ ਹੈ ਉਹਦੀ ਗੱਲ ਕਰਦੇ ਹਾਂ, ਉਹਦੇ ਨਾਲ ਤਾਂ ਬਹੁਤ ਵੱਡੀਆਂ ਪ੍ਰੋਬਲਮ ਨੇ। ਉਹਦੇ ਨਾਲ ਤਾਂ ਜਿਹੜਾ ਤੁਹਾਡੇ ਦੇਸ਼ ਦਾ ਵੱਡਾ ਦਲਿਤ ਭਾਈਚਾਰਾ ਆ, ਹੋਰ ਜਿਹੜੇ ਇਹ ਭਾਈਚਾਰੇ ਹੈ, ਉਹਨਾਂ ਲਈ ਤਾਂ ਉਸ ਰਾਮ ਰਾਜ 'ਚ ਕੋਈ ਥਾਂ ਨਹੀਂ। ਜਿਹੜਾ ਉਹ ਮਿੱਥ ਦਾ ਰਾਮ ਰਾਮ ਹੈ, ਉਹ ਰਾਮ ਤਾਂ ਉਹਨਾਂ ਨੂੰ ਉਸ ਤਰ੍ਹਾਂ ਦੇ ਅਧਿਕਾਰ ਨਹੀਂ ਦਿੰਦਾ ਜਿਹੜੇ ਸਾਡੇ ਅੱਜ ਦੇ ਸੰਵਿਧਾਨ ਦੇ ਵਿੱਚ ਅਧਿਕਾਰ ਬਾਬਾ ਸਾਹਿਬ ਅੰਬੇਦਕਰ ਨੇ ਉਹਨਾਂ ਲੋਕਾਂ ਨੂੰ, ਸ਼ੂਦਰਾਂ ਨੂੰ ਜਾਂ ਜਿਹੜੇ ਉਹ ਲੋਕ ਨੇ, ਅਛੂਤ ਲੋਕ ਨੇ, ਉਹਨਾਂ ਨੂੰ ਦਿੱਤੇ ਹੋਏ ਆ। ਤੇ ਉਹ ਅਛੂਤ ਜਾਤੀਆਂ ਲਈ ਜਿਹੜਾ ਰਾਮ ਰਾਜ ਕਿਸ ਤਰ੍ਹਾਂ ਦਾ ਹੋਏਗਾ? ਇੱਥੇ ਵੱਡੀ ਗਿਣਤੀ ਦੇ ਵਿੱਚ ਸਾਡੀ ਵਸੋਂ ਦਾ ਜਿਹੜੀਆਂ ਨੇ ਔਰਤਾਂ ਵੀ ਹਿੱਸਾ ਨੇ, ਤਾਂ ਔਰਤਾਂ ਨੂੰ ਰਾਮ ਰਾਜ ਦੇ ਵਿੱਚ ਕਿਸ ਤਰ੍ਹਾਂ ਅਧਿਕਾਰ ਦਿੱਤਾ ਜਾ ਸਕਦਾ? ਇਹ ਵੱਡੇ ਸਵਾਲ ਨੇ ਇਹ ਸਾਰੇ।
ਵੀ ਅੱਜ ਇੱਕ ਪਾਸੇ ਨਵੀਂ ਜੋ ਮੂਰਤੀ ਸਥਾਪਨਾ ਦਾ ਸਮਾਗਮ ਦੀਆਂ ਫੋਟੋਆਂ ਚੱਲ ਰਹੀਆਂ ਸੀ, ਨਾਲ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਵੀ ਚੱਲ ਰਹੀਆਂ ਸੀ। ਜਿਹੜੇ ਚੇਤਨ ਵਰਗ ਵਾਲੇ ਲੋਕ ਹੈ, ਪੈਰਲਲ ਇਹ ਚੱਲੀ, ਇੱਕ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਜੰਗ ਵੀ ਚੱਲੀ ਕਿ ਕਿਹਨੂੰ ਮੰਨਣਾ ਹੈ, ਸੰਵਿਧਾਨ ਨੂੰ ਮੰਨਣਾ ਹੈ ਜਾਂ ਫਿਰ ਧਰਮ ਨੂੰ ਮੰਨਣਾ ਹੈ। ਇਹ ਆਪਣੇ ਆਪ ਦੇ ਵਿੱਚ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਵੀ ਸੋਚਦੀ ਹੈ ਵੀ ਦੇਸ਼ ਜਾ ਕਿਹੜੇ ਪਾਸੇ ਰਿਹਾ।
ਬਿਲਕੁਲ ਦਰਸ਼ਨ ਸਿੰਘ ਜੀ, ਜਿਹੜੇ ਲੋਕ ਮਿਡਲ ਸ਼੍ਰੇਣੀ ਦੇ ਵੱਡੇ ਲੋਕ ਨੇ, ਉਹ ਤੇ ਸਮਰੱਥ ਨੇ, ਤੁਹਾਡੇ ਸਾਰੇ ਸਮਾਗਮਾਂ ਨੂੰ ਦੇਖਿਆ ਵੀ ਹੋਏਗਾ। ਸਾਡੀ ਵੱਡੀ ਆਬਾਦੀ ਜਿਹੜੀ ਹੈ, ਜਿਹਨਾਂ ਕੋਲ ਆਈਫੋਨ ਫੋਨ, ਕੋਈ ਫੋਨ ਵੀ ਨਹੀਂ ਹੈ, ਬਹੁਤ ਵੱਡੀ ਆਬਾਦੀ ਤਾਂ ਉਹ ਹੈ ਜਿਹੜੀ ਨਾ ਕਿਸੇ ਤਰੀਕੇ ਨਾਲ ਤੁਹਾਡੇ ਸਮਾਗਮਾਂ, ਨਾ ਟੀਵੀ ਆ ਉਹਨਾਂ ਕੋਲ, ਨਾ ਸਾਰਾ ਕੁਝ ਜਿਹਦੇ ਨਾਲ ਜੁੜ ਸਕਦੀ ਹੈ ਜਾਂ ਜੁੜਦੀ ਹੈ, ਉਹ ਹਲੇ ਬਾਹਰ ਹੈ। ਤੇ ਉਹ ਉਹਨਾਂ ਦੇ ਆਧਾਰ ਤੇ ਜਿਹੜੀ ਉਹਨਾਂ ਵੋਟਾਂ ਵਿੱਚ ਉਹਨਾਂ ਨੇ ਜ਼ਰੂਰ ਇੱਕ ਰੋਲ ਪਲੇ ਵੱਡਾ ਕਰਨਾ ਹੁੰਦਾ ਹੈ ਰੋਲ ਦੇ ਵਿੱਚ। ਤਾਂ ਅਸੀਂ ਦੇਖਿਆ ਆ ਕਿ ਵੋਟਾਂ ਦੇ ਪੱਖੋਂ ਜਿਹੜੀਆਂ ਲੇਟੈਸਟ ਵੋਟਾਂ ਪਈਆਂ ਨੇ, ਉਹ ਵੀ ਬੀਜੇਪੀ ਭਾਵੇਂ ਤਿੰਨਾਂ ਸਟੇਟਾਂ ਦੇ ਵਿੱਚ ਜਿੱਤ ਗਈ ਹੈ, ਲੇਕਿਨ ਓਵਰਆਲ ਜਿਹੜੀਆਂ 10 ਲੱਖ ਵੋਟਾਂ ਜਿਹੜੀਆਂ ਨੇ ਉਹ ਕਾਂਗਰਸ ਨੂੰ ਵੱਧ ਪਈਆਂ ਨੇ ਬੀਜੇਪੀ ਤੋਂ। ਤੇ ਉਹ ਲੋਕ ਵੀ ਆਫਟਰ ਆਲ ਸਾਰੇ ਹਿੰਦੂ ਹੀ ਹੋਣਗੇ, ਇਹ ਤਾਂ ਹੈ ਨਹੀਂ ਕਿ ਉਹ ਕਿਸੇ ਹੋਰ ਏਡੀ ਵੱਡੀ ਆਬਾਦੀ ਦੇ ਵਿੱਚ ਕੋਈ ਵੀ ਹਿੰਦੂ ਵੋਟ ਤੋਂ ਗੈਰ ਹਿੰਦੂਆਂ ਨੇ ਉਹਨੂੰ ਕਾਂਗਰਸ ਨੂੰ ਵੋਟਾਂ ਪਾਤੀਆਂ। ਤੇ ਹਿੰਦੂ ਸਮਾਜ ਦੀਆਂ ਬਹੁਤ ਪਰਤਾਂ ਨੇ ਵੱਡੀਆਂ, ਜਿਨ੍ਹਾਂ ਨੂੰ ਸਮਝਣਾ ਪਏਗਾ ਅਗਲੇ ਸਮੇਂ ਦੇ ਵਿੱਚ। ਉਹਨਾਂ ਦੀਆਂ ਬੇਸਿਕ ਜਿਹੜੀਆਂ ਰੁਜ਼ਗਾਰ ਦੇ ਮਸਲੇ ਨੇ, ਖਾਣੇ ਦੇ ਮਸਲੇ ਆ, ਹੋਰ ਜ਼ਿੰਦਗੀ ਦੇ ਮਸਲੇ ਆ, ਉਹ ਤੁਸੀਂ ਜਿਹੜੇ ਇੰਨੇ ਸਾਲਾਂ ਦੇ ਵਿੱਚ ਲਗਭਗ ਅਸੀਂ 70-80 ਸਾਲ ਦੇ ਦੇਸ਼ ਦਾ ਸਫ਼ਰ ਕਰ ਲਿਆ। ਅੱਜ 80 ਸਾਲਾਂ ਦੇ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਨਾ ਕੋਈ ਬੇਸਿਕ ਜਿਹੜੀਆਂ ਜ਼ਿੰਦਗੀ ਦੀਆਂ ਜ਼ਰੂਰਤਾਂ ਨੇ, ਲੋੜਾਂ ਨੇ, ਉਹਨਾਂ ਦੇ ਨੇੜੇ ਨਹੀਂ ਲਿਜਾ ਸਕੇ, ਸਗੋਂ ਕਿ ਸਾਡਾ ਜਿਹੜਾ ਗਰੀਬੀ ਦਾ ਗ੍ਰਾਫ ਹੈ ਉਹ ਹੋਰ ਵੱਡੇ ਪੱਧਰ ਤੇ ਵੱਧ ਰਿਹਾ ਹੈਗਾ ਆ। ਲੋਕਾਂ ਦੇ ਕੋਲ ਜਿਹੜੇ ਰੁਜ਼ਗਾਰ ਦੇ ਮੌਕੇ ਸੀ ਉਹ ਗਏ ਹੈ। ਤੇ ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਕਿੰਨੇ ਐਕਟ ਜਿਹੜੇ ਲੋਕਾਂ ਦੇ ਭਲਾਈ ਵਾਸਤੇ ਬਣਾਏ ਹੋਏ ਸੀਗੇ, ਮਜ਼ਦੂਰਾਂ ਦੀ ਵਾਸਤੇ, ਲੇਬਰ ਵਾਸਤੇ, ਉਹ ਵੱਖ-ਵੱਖ ਸਟੇਟਾਂ ਨੇ, ਰਾਜਾਂ ਨੇ ਖਤਮ ਕਰ ਦਿੱਤੇ ਆਪਣੇ। ਹੁਣ ਉਹਨਾਂ ਦਾ ਉਹ ਪਹਿਲਾਂ ਵਾਲਾ ਸਰੂਪ ਨਹੀਂ ਰਿਹਾ। ਤੇ ਜਿਹੜਾ ਗਰੀਬ ਵਿਅਕਤੀ ਹੈ ਉਹਦੇ ਵਾਸਤੇ ਤਾਂ ਹੋਰ ਨਵਾਂ ਦਿਨੋਂ ਦਿਨ ਸੰਕਟ ਖੜਾ ਹੋ ਰਿਹਾ ਆ। ਉਹ ਰਾਮ ਜੀ ਦੀ ਜਿਹੜੀ ਇਹ ਮੰਦਿਰ ਦੇ ਨਾਲ ਉਹਨਾਂ ਦਾ ਮਸਲਾ ਹੱਲ ਨਹੀਂ ਹੋ ਸਕਦਾ, ਕਿਸੇ ਵੀ ਦੇਸ਼ 'ਚ ਨਹੀਂ ਹੋ ਸਕਦਾ। ਵੈਸੇ ਐਡਵਾਂਸ 'ਚ ਪਤਾ ਨਹੀਂ, ਇਹ ਠੀਕ ਹੈ ਕਿ ਏਜੰਡੇ ਨੂੰ ਇਕੱਠਾ ਕਰਨ ਵਾਸਤੇ ਤਾਂ ਹੋ ਸਕਦਾ ਵੋਟਾਂ ਦੇ ਵਿੱਚ ਕੋਈ ਇਹਦਾ ਰੋਲ ਹੋਏ, ਲੇਕਿਨ ਕਿਸੇ ਵੀ ਦੇਸ਼ ਨੂੰ ਪਰਮਾਨੈਂਟ ਜਿਹੜਾ ਸਥਿਰ ਕਰਨ ਵਾਸਤੇ ਉਹਦੇ ਵਾਸਤੇ ਐਜੂਕੇਸ਼ਨ ਦੀ ਲੋੜ ਹੈ, ਉਹਦੇ ਵਾਸਤੇ ਰੁਜ਼ਗਾਰ ਦੀ ਲੋੜ ਹੈ, ਉਹਦੇ ਵਾਸਤੇ ਰਿਸਰਚ ਦੀ ਲੋੜ ਹੈ, ਯੂਨੀਵਰਸਿਟੀਆਂ ਦੀ ਲੋੜ ਹੈ, ਕਾਲਜਾਂ ਦੀ ਲੋੜ ਹੈ। ਉਹਦੇ ਵਾਸਤੇ ਤਾਂ ਮੋਦੀ ਸਾਹਿਬ ਕਦੀ ਕੋਈ ਅਖਬਾਰ 'ਚ ਇਸ਼ਤਿਹਾਰ ਨਹੀਂ ਦਿੱਤਾ ਕਿ ਕਿੰਨੇ ਜਿਹੜੇ ਆ ਅਦਾਰੇ ਉਹਨਾਂ ਨੇ ਐਜੂਕੇਸ਼ਨ ਦੇ, ਜਾਂ ਜਿਸ ਤਰ੍ਹਾਂ ਸਾਡੇ ਸੰਵਿਧਾਨ ਨੇ ਡਿਊਟੀ ਲਾਈ ਸੀ ਸਰਕਾਰ ਦੀ, ਕਾਰਜਪਾਲਿਕਾ ਦੀ ਡਿਊਟੀ ਹੈ ਕਿ ਉਹ ਲੋਕਾਂ ਦੇ ਵਿੱਚੋਂ ਅੰਧ ਵਿਸ਼ਵਾਸ ਖਤਮ ਕਰਕੇ ਲੋਕਾਂ ਨੂੰ ਵਿਗਿਆਨਿਕ ਕਦਰਾਂ ਕੀਮਤਾਂ ਦੇ ਨੇੜੇ ਲੈ ਕੇ ਜਾਣਾ ਹੈ, ਉਹਨੂੰ ਸਮਝਾਉਣਾ ਹੈ। ਲੇਕਿਨ ਲੱਗਦਾ ਨਹੀਂ ਕਿ ਸਾਰੇ ਦੇਸ਼ ਸਾਨੂੰ ਇਹਦੇ ਵਿੱਚ ਜਦੋਂ ਅਸੀਂ 14 ਤੋਂ ਲੱਗਦੇ ਹਾਂ, ਇਹ ਸਾਰਾ ਖਾਸ ਕਰਕੇ ਜਦੋਂ ਦਾ ਮੋਦੀ ਦਾ ਦੌਰ ਸ਼ੁਰੂ ਹੁੰਦਾ ਆ, ਉਹਦੇ ਵਿੱਚ ਇਹ ਯੂਨੀਵਰਸਿਟੀਆਂ ਤਾਂ ਖਤਮ ਹੋਈਆਂ ਨੇ, ਇਹ ਕਾਲਜ ਸਕੂਲ ਖਤਮ ਹੋਏ ਆ, ਤੇ ਉਹ ਜਿਹੜੇ ਦੂਸਰੇ ਜਿਹੜੇ ਅੰਧ ਵਿਸ਼ਵਾਸ ਫੈਲਾਉਣ ਵਾਲੇ ਆ ਵਿਚਾਰਧਾਰਾ ਆ ਜਾਂ ਵਰਤਾਰਾ ਆ, ਉਹ ਜਿਹੜੇ ਆ ਪ੍ਰਫੁੱਲਤ ਹੋਏ ਆ, ਜਿਹੜੇ ਕਿ ਸੰਵਿਧਾਨ ਸਾਨੂੰ ਆਗਿਆ ਨਹੀਂ ਦਿੰਦਾ ਇੱਥੋਂ ਦੇ ਕਿਸੇ ਵੀ ਜਿਹੜੀ ਆ ਅਦਾਰਾ ਨੂੰ।
ਇਹ ਸਿਲੇਬਸ ਦੇ ਵਿੱਚ ਵੀ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਕੱਟੜਤਾ ਵਾਲਾ ਜਿਹੜਾ ਸਿਲੇਬਸ ਆ ਰਿਹਾ। ਪਰ ਲਾਸਟ ਸਵਾਲ ਮੈਂ ਤੁਹਾਡੇ ਤੋਂ ਲਵਾਂਗਾ ਕਿ ਜਿਹੜੇ ਵਿਰੋਧੀ ਧਿਰ ਬੀਜੇਪੀ ਦੀ ਇੰਡੀਆ ਗੱਠਜੋੜ, ਉਹ ਕਿਸ ਤਰ੍ਹਾਂ ਦੀ ਤਿਆਰੀ ਕਰਨ, ਜਦੋਂ ਇੱਕ ਪਾਸੇ ਰਾਮ ਰਾਜ ਨਾਲ ਗੱਲ ਜੋੜੀ ਜਾ ਰਹੀ ਆ, ਹਿੰਦੂ ਰਾਸ਼ਟਰ ਵੱਲ ਵਾਦ ਵੱਲ ਵਧਿਆ ਜਾ ਰਿਹਾ, ਫਿਰ ਉਹ ਕਿਸ ਤਰ੍ਹਾਂ ਆਪਣੀ ਜ਼ਿੰਮੇਵਾਰੀ ਨਿਭਾਵੇ ਕਿ ਲੋਕਾਂ ਨੂੰ ਡੈਮੋਕ੍ਰੇਸੀ ਵਾਲਾ ਜਾਂ ਸੰਵਿਧਾਨ ਦੇ ਮੁਤਾਬਕ ਰਾਜ ਮਿਲੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ?
ਵਿਰੋਧੀਆਂ ਦੇ ਵਿੱਚ ਕਾਫੀ ਜਿਹੜਾ ਗੱਠਜੋੜ ਦੇ ਜਿਸ ਤੋਂ ਮਸਲਾ ਹੈਗਾ ਆ, ਉਹਦੇ ਵਿੱਚ ਕਾਫੀ ਜਿਹੜੇ ਹੈਗੇ ਆ ਹਾਲੇ ਕਲੈਰਿਟੀ ਦੀ ਲੋੜ ਹੈ। ਲੇਕਿਨ ਕਾਂਗਰਸ ਨੇ ਆਪਣੀ ਜਿਹੜੀ ਆ ਸਪਸ਼ਟ ਜਿਹੜੀ ਉਹਨਾਂ ਨੂੰ ਭਾਵੇਂ ਤੇ ਕੀਮਤ ਵੋਟਾਂ ਚੁਕਾਣੀ ਪੈ ਸਕਦੀ ਹੈ, ਜਿਹੜਾ ਕਾਂਗਰਸ ਨੇ ਸਟੈਂਡ ਲਿਆ ਆ ਉੱਥੇ ਨਾ ਜਾਣ ਦਾ, ਉਹਦੇ ਵਿੱਚ ਹੋ ਸਕਦਾ ਉਹਨਾਂ ਨੂੰ ਕੀਮਤ ਚੁਕਾਉਣੀ ਪਵੇ ਆਉਣ ਵਾਲੇ, ਇਹ ਤਾਂ ਸਮਾਂ ਦੱਸੇਗਾ। ਕੁਝ ਸਟੇਟਾਂ ਦੇ ਵਿੱਚ ਖਾਸ ਕਰਕੇ ਕਾਊ ਬੈਲਟ ਦੇ ਵਿੱਚ ਤਾਂ ਇਹਦਾ ਵੱਡਾ ਜਿਹੜਾ ਅਸਰ ਪੈ ਸਕਦਾ ਆ। ਲੇਕਿਨ ਉਹਨਾਂ ਨੇ ਪੋਜੀਸ਼ਨ ਸਹੀ ਲਈ ਹੈ, ਪਹਿਲੀ ਵਾਰੀ ਕਾਂਗਰਸ ਨੇ ਪੋਜੀਸ਼ਨ ਸਹੀ ਲਈ ਹੈ ਆਪਣੇ ਰਾਜਨੀਤਿਕ ਜਿਹੜੇ ਫਾਇਦੇ ਆ ਉਹਨਾਂ ਤੋਂ ਉੱਤੇ ਉੱਠ ਕੇ। ਤੇ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਨੇ ਉਹਨਾਂ 'ਤੇ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਦੁਚਿੱਤੀ 'ਚ ਨੇ, ਖਾਸ ਕਰਕੇ ਜਦੋਂ ਅਸੀਂ ਪੰਜਾਬ ਦੇ ਬਾਰੇ ਗੱਲ ਕਰਦੇ ਹਾਂ ਤੇ ਅਕਾਲੀ ਦਲ ਜਿਹੜੀ ਇੱਥੇ ਵੱਡੀ ਪਾਰਟੀ ਹੈ ਉਹ ਉਸ ਤਰ੍ਹਾਂ ਫੈਸਲਾ ਨਹੀਂ ਕਰ ਸਕੇ। ਉਹ ਇੱਥੇ ਵੀ ਬਹੁਤ ਸਾਰੇ ਲੀਡਰ ਹੈ ਜਿਹੜੇ ਪਰਸਨਲ ਤੌਰ 'ਤੇ ਜਿਹੜੇ ਆ, ਅਸੀਂ ਖਹਿਰਾ ਸਾਹਿਬ ਦਾ ਵੀ ਹੁਣ ਮੈਂ ਇਸ਼ਤਿਹਾਰ ਦੇਖ ਰਿਹਾ ਸੀਗਾ, ਕਾਫੀ ਲੋਕ ਨੇ ਜਿਹੜੇ ਉਹ ਉਹਨਾਂ ਨੇ ਹਿੰਦੂ ਜਿਹੜਾ ਵੋਟਰ ਹੈ ਉਹਨੂੰ ਧਿਆਨ 'ਚ ਰੱਖ ਕੇ ਜਿਹੜੀਆਂ ਉਹਨਾਂ ਦੀ ਵਿਰੋਧਤਾ ਨਹੀਂ ਕੀਤੀ, ਜਾਂ ਅਸੀਂ ਕਹੀਏ ਕਿ ਉੱਥੇ ਸਪਸ਼ਟ ਆਪਣਾ ਪੱਖ ਹੀ ਨਹੀਂ ਲੈ ਕੇ ਆਏ। ਤੇ ਕਈਆਂ ਥਾਵਾਂ 'ਤੇ ਉਹਨਾਂ ਨੇ ਟੇਢੇ ਵਿੰਗੇ ਟੇਢੇ ਤਰੀਕੇ ਦੇ ਨਾਲ ਇਹ ਜਿਹੜਾ ਹਿੰਦੂ ਵੋਟਰ ਬੈਂਕ ਹੈ ਉਹਦੇ ਤੋਂ ਪ੍ਰਭਾਵਿਤ ਹੋ ਕੇ ਮੰਦਰ ਦਾ ਸਵਾਗਤ ਕੀਤਾ ਆ। ਲੇਕਿਨ ਜਿਹੜੀ ਵੱਡਾ ਦਲਿਤ ਵਰਗ ਹੈ ਜਾਂ ਇੱਥੇ ਮੁਸਲਿਮ ਵਰਗ ਹੈ, ਉਹ ਉਹਦੀਆਂ ਭਾਵਨਾਵਾਂ ਨਾਲ ਕਿਸ ਤਰ੍ਹਾਂ ਜਿਹੜਾ ਆ ਉਹ ਕਿਵੇਂ ਮਹਿਸੂਸ ਕਰ ਰਹੇ ਵੱਡੇ ਪੱਧਰ 'ਤੇ, ਇਹਦੇ ਬਾਰੇ ਧਿਆਨ 'ਚ ਨਹੀਂ ਰੱਖਿਆ ਗਿਆ। ਔਰ ਇਹ ਅੱਜ ਦੇ ਇੱਕ ਥੋੜ੍ਹਾ ਜਿਹਾ ਠੀਕ ਇਹ ਮਸਲਾ ਇਸ ਕਰਕੇ ਅਕਾਲ ਤਖਤ ਦਾ ਜਥੇਦਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਮਾਗਮ ਤੋਂ ਆਪਣੀ ਦੂਰੀ ਬਣਾਈ ਹੈ। ਇਹ ਸਿਧਾਂਤਕ ਤੌਰ 'ਤੇ ਪੈਂਤੜਾ ਠੀਕ ਮੈਨੂੰ ਲੱਗਦਾ, ਕਿਉਂਕਿ ਇਹਦੇ ਨਾਲ ਜਿਹੜਾ ਸਿੱਖ ਸਿਧਾਂਤ ਹੈ ਉਹ ਕਿਸੇ ਵੀ ਵਿਵਾਦਤ ਜਿਹੜਾ ਕਾਰਜ ਹੈ ਧਰਮ ਨੂੰ ਲੈ ਕੇ, ਕਿਉਂਕਿ ਇੱਕ ਮਸਜਿਦ ਨੂੰ ਤੋੜ ਕੇ ਬਣਾਇਆ ਗਿਆ, ਮਸਜਿਦ ਨੂੰ ਤੋੜ ਕੇ ਬਣਾਇਆ ਗਿਆ ਮੰਦਰ ਹੈ, ਤਾਂ ਉਹਨਾਂ ਨੇ ਸਿਧਾਂਤ ਮੁਤਾਬਕ ਫੈਸਲਾ ਭਾਵੇਂ ਲੋਕਾਂ ਦੇ ਪ੍ਰੈਸ਼ਰ 'ਚ ਲਿਆ ਹੋਵੇ, ਜਿਸ ਤਰ੍ਹਾਂ ਮਰਜ਼ੀ ਲਿਆ ਹੋਵੇ, ਫਿਰ ਵੀ ਮੈਂ ਸਵਾਗਤ ਕਰਦਾ ਇਸ ਫੈਸਲੇ ਦਾ।
ਪਰ ਜਿਹੜੇ ਸਾਡੇ ਲੀਡਰ ਨੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਜਥੇਦਾਰ, ਉਹ ਧਰਮ ਸੰਕਟ 'ਚ ਫਸੇ। ਸੁਖਬੀਰ ਬਾਦਲ ਨੂੰ ਤਾਂ ਸੱਦਾ ਹੀ ਕੱਲ੍ਹ ਮਿਲਿਆ, ਜਦੋਂ ਸੱਦੇ ਹੀ ਲੇਟ ਮਿਲੇ, ਉਹ ਫਿਰ ਕਿੱਥੋਂ ਜਾਣਾ ਚਾਹੂਗਾ? ਜਿਸ ਤਰ੍ਹਾਂ ਆਪਾਂ ਨੂੰ ਵਿਆਹ ਦਾ ਸੱਦੇ ਅਗਲਾ ਮੌਕੇ ਤੇ ਦੇ ਦੇ, ਜਾਂ ਫਿਰ ਅੱਜ ਕੱਲ੍ਹ WhatsApp ਤੇ ਸੱਦੇ ਭੇਜ ਦਿੰਦੇ ਆ, ਫੋਨ ਵੀ ਨਹੀਂ ਕਰਦੇ ਲੋਕ। ਮੈਨੂੰ ਲੱਗਦਾ ਜਾਣਬੁੱਝ ਕੇ ਵੀ ਇਹਨਾਂ ਨੂੰ ਥੋੜਾ ਇਗਨੋਰ ਕੀਤਾ ਗਿਆ ਬੀਜੇਪੀ ਵੱਲੋਂ ਅਕਾਲੀ ਲੀਡਰਾਂ ਨੂੰ।
ਨਹੀਂ ਦਰਸ਼ਨ ਸਿੰਘ ਜੀ, ਜੇਕਰ ਜਿਹਦੇ ਸਟੇਟ ਦੇ ਵਿੱਚ ਹੋ ਰਿਹਾ ਆ, ਜਿਹੜੇ ਸਟੇਟ ਦਾ ਮੁਖੀ ਹੈ, ਐਡੀ ਵੱਡੀ ਸਟੇਟ ਦਾ, ਪੰਜਾਬ ਵਰਗੀਆਂ ਤਾਂ 4 ਸਟੇਟਾਂ ਬਣਦੀਆਂ ਯੂਪੀ ਦੀਆਂ, ਤੇ ਜੇ ਯੋਗੀ ਆਦਿੱਤਿਆਨੰਦ ਨੂੰ ਉੱਥੇ ਜਿਹੜਾ ਆ ਇਗਨੋਰ ਕੀਤਾ ਜਾ ਸਕਦਾ ਆ, ਤਾਂ ਸੁਖਬੀਰ ਹਰਾ ਤੇ ਤਾਂ ਜੇ ਪਹੁੰਚ ਜਾਂਦੇ ਤੇ ਕੈਮਰਾ ਵੀ ਨਹੀਂ ਸੀ ਪੈਣਾ। ਤੁਸੀਂ ਦੇਖੋ ਜਿਹੜੇ ਲੋਕ ਗਏ ਉੱਥੇ, ਕੱਲ ਬਿਆਨ ਆਇਆ ਸੀ ਜਿਹੜੇ ਰਾਜ ਸਭਾ ਦੇ ਮੈਂਬਰ ਆ ਹਰਭਜਨ, ਤੇ ਉਹਨਾਂ ਦਾ ਤਾਂ ਕਿਤੇ ਕੈਮਰੇ 'ਚ ਦਿਖਾਇਆ ਵੀ ਨਹੀਂ ਵੀ ਕਿਤੇ ਉਹ ਪਹੁੰਚੇ, ਹੋ ਸਕਦਾ ਪਹੁੰਚੇ ਹੋਣ, ਲੇਕਿਨ ਉਹ ਮੀਡੀਆ ਦੇ ਵਿੱਚ ਨਹੀਂ। ਜੇ ਉਸ ਤਰੀਕੇ ਨਾਲ ਜੇ ਸੁਖਬੀਰ ਕਿਤੇ ਜਾ ਕੇ ਕਿਸੇ ਗਲੀ ਦੇ ਕੋਨੇ ਦੇ ਵਿੱਚ ਖੜੇ ਵੀ ਹੁੰਦੇ ਤਾਂ ਉਹਨਾਂ ਨੂੰ ਕੋਈ ਪੋਲੀਟੀਕਲ ਫਾਇਦਾ ਵੀ ਨਹੀਂ ਸੀ ਹੋਣਾ ਇਹਦਾ, ਕਿਉਂਕਿ
ਤੇ ਬਾਹਰਲਾ ਮੀਡੀਆ ਅਲਾਉ ਵੀ ਨਹੀਂ ਸੀ, ਕੱਲਾ ਜੋ ਸਰਕਾਰੀ ਮੀਡੀਆ ਸੀ ਜਾਂ ਮੋਦੀ ਮੀਡੀਆ, ਮਤਲਬ ਜੋ ਬੀਜੇਪੀ ਵਾਲਾ ਮੀਡੀਆ ਸੀ ਉਹੀ ਸੀ, ਉੱਥੋਂ ਸਾਰਿਆਂ ਨੇ ਫੀਡ ਚੱਕੀ ਆ।
ਹਾਂਜੀ
ਇਹ ਤਾਂ ਮੀਡੀਆ ਤੇ ਵੀ ਉੱਥੇ ਪਾਬੰਦੀ ਸੀ ਅੰਦਰ ਜਾਣ।
ਬਿਲਕੁਲ ਉਹਨਾਂ ਵੇਖੋ ਉਹਨਾਂ ਦੇ ਤਾਂ ਕੋਈ ਸਿਕਿਉਰਿਟੀ ਰੀਜ਼ਨ ਵੀ ਹੋ ਸਕਦਾ, ਪਤਾ ਨਹੀਂ ਕੀ ਰੀਜ਼ਨ ਹੋਣਗੇ ਜਿਨ੍ਹਾਂ ਕਰਕੇ ਉਹਨਾਂ ਨੇ ਲਾਈ ਹੈਗੀ ਪਾਬੰਦੀ। ਲੇਕਿਨ ਇਹਦੇ ਵਿੱਚ ਅੱਜ ਦੇ ਜਿਹੜਾ ਅੱਜ ਦਾ ਸਮਾਗਮ ਸੀ ਉਹਦੇ ਵਿੱਚ ਮੋਦੀ ਨੂੰ ਛੱਡ ਕੇ ਹੋਰ ਕੋਈ ਵਿਅਕਤੀ ਇੰਪੋਰਟੈਂਟ ਨਹੀਂ ਸੀਗਾ, ਭਾਵੇਂ ਉਹ ਰਾਸ਼ਟਰਪਤੀ ਕਿਉਂ ਨਾ ਹੋਵੇ, ਹੋਰ ਦੇਸ਼ ਦੇ ਵੱਡੇ ਅਹੁਦੇਦਾਰ। ਅੱਜ ਸਿਰਫ ਤੇ ਸਿਰਫ ਅੱਜ ਦਾ ਜਿਹੜਾ ਜਿਸ ਤਰੀਕੇ ਦੀ ਡਰੈਸ ਪਾਈ ਗਈ ਸੀ, ਜਿਸ ਤਰ੍ਹਾਂ ਦੀ ਸੁਨਹਿਰੀ ਪੋਸ਼ਾਕ ਪਾ ਕੇ ਉਹ ਗਏ, ਜਿਸ ਤਰ੍ਹਾਂ ਕੋਈ ਦੁਲਹਨ ਆਨੰਦ ਕਾਰਜ ਵੇਲੇ ਜਾਂਦੀ ਹੈ ਲੈ ਕੇ, ਉਸ ਤਰੀਕੇ ਨਾਲ ਜਿਹੜਾ ਸਜਾ ਕੇ ਜਿਹੜੇ ਆ ਮੋਦੀ ਜੀ ਹੈ ਉਹ ਅੱਜ ਉੱਥੇ ਗਏ ਆ। ਤੇ ਅੱਜ ਦੇ ਸਮਾਗਮ ਦੇ ਵਿੱਚ ਮੋਦੀ ਤੋਂ ਇਲਾਵਾ ਹੋਰ ਕੋਈ ਵਿਅਕਤੀ ਮਹੱਤਤਾ ਨਹੀਂ ਸੀ ਰੱਖਦਾ। ਇਸੇ ਕਰਕੇ ਜਿੰਨੇ ਵੀ ਲੋਕ ਗਏ ਆ ਉਹ ਇਗਨੋਰ ਕੀਤੇ ਗਏ, ਕਿਸੇ ਤੇ ਕੈਮਰਾ ਵੀ ਨਹੀਂ ਮਾਰਿਆ ਕਿਸੇ ਉੱਥੇ। ਜਿਸ ਤਰੀਕੇ ਨਾਲ ਸਾਰਾ ਮੈਂ ਪਹਿਲਾਂ ਕੀਤਾ ਉਹ ਪਲਾਨ ਕੀਤਾ ਹੋਇਆ ਸੀਗਾ, ਉਹ ਇੱਦਾਂ ਨਹੀਂ ਕਿ ਉਹ ਮੌਕੇ ਤੇ ਹੋਇਆ, ਉਹ ਪਲਾਨ ਕੀਤਾ ਕਿੰਨੇ ਮਿੰਟ ਹੈ ਜਿਹੜਾ ਪ੍ਰਧਾਨ ਮੰਤਰੀ ਤੇ ਕੈਮਰਾ ਰਹਿਣਾ ਆ, ਕਿੰਨੇ ਮਿੰਟ ਹੈ ਫਿਰ ਕਿ ਹੋਰ ਪਾਸੇ, ਉਹ ਸਾਰਾ ਕੁਝ ਪਲਾਨ ਕੀਤਾ ਹੋਇਆ ਸੀ। ਅੱਜ ਦਾ ਟੋਟਲੀ ਜਿਹੜਾ ਪ੍ਰੋਗਰਾਮ ਹੈ ਉਹ ਕੋਰੀਓਗ੍ਰਾਫੀ ਉਹ ਚੰਗੀ ਤਰੀਕੇ ਨਾਲ ਕੀਤੀ ਹੋਈ ਸੀ ਜਿਹਦੀ ਇੰਪਲੀਮੈਂਟ ਹੋਈ ਹੈ। ਔਰ ਇਹਦੇ ਪ੍ਰਭਾਵ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਬੀਜੇਪੀ ਦੇ ਅੰਦਰ ਜਾਂ RSS ਆਪਣੇ ਅੱਗੇ ਕੋਈ ਪੈਂਤੜਾ ਨਵੇਂ ਵੀ ਵਿਖਾ ਸਕਦੀ ਹੈ, ਕਿਉਂਕਿ ਅੱਜ ਜਿੱਥੇ ਦੂਜੇ ਗਰੁੱਪਾਂ ਨੂੰ ਇਗਨੋਰ ਕੀਤਾ ਗਿਆ ਉੱਥੇ RSS ਨੂੰ ਵੀ ਇਗਨੋਰ ਕੀਤਾ ਗਿਆ ਅੱਜ ਦੇ ਸਮਾਗਮ ਦੇ ਵਿੱਚ। ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਭਾਵ ਪੈਂਦੇ ਆ ਤੇ ਸਮਾਂ ਦੱਸੇਗਾ, ਜਾਂ ਉਸ ਤਰ੍ਹਾਂ ਹਾਵੀ ਹੈ ਜਿਹੜਾ ਹੁਣ ਜਿਹੜਾ ਆ ਸਰਕਾਰ ਦੇ ਵਿੱਚ ਨਰਿੰਦਰ ਮੋਦੀ ਜੀ ਹੈ, ਜਾਂ ਕਿ ਨਰਿੰਦਰ ਮੋਦੀ ਜੀ ਦਾ ਹੀ ਜਿਹੜਾ ਆ ਉਹ ਜਿਹੜਾ ਪ੍ਰਭਾਵ ਅੱਗੇ ਨਿਰੰਤਰ ਜਾਰੀ ਰਹੇਗਾ, ਜਾਂ ਇਹਦੇ ਵਿੱਚ ਇੰਟਰਨਲ ਉਹਨਾਂ ਦੀ ਕੋਈ ਪ੍ਰੋਬਲਮ ਸਾਹਮਣੇ ਆਉਣਗੀਆਂ। ਕਿਉਂਕਿ ਇਹ ਅੱਜ ਕਈ ਗੱਲਾਂ ਤੋਂ ਜਿਹੜਾ ਅੱਜ ਦਾ ਜਿਹੜਾ ਸਮਾਗਮ ਸੀ ਉਹ ਵਿਲੱਖਣ ਸੀਗਾ, ਤੇ ਉਹਦੇ ਕਈ ਤਰ੍ਹਾਂ ਦੇ ਪੱਖ ਜਿਹੜੇ ਆ ਉਹ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰੇ ਜਾਣਗੇ।
ਠੀਕ ਹੈ ਡਾਕਟਰ ਸਾਹਿਬ। ਸੋ ਭਗਵੇਂਕਰਨ ਵਿੱਚ ਰੰਗਿਆ ਗਿਆ ਇੱਕ ਸਮਾਗਮ ਜੋ ਅਯੁੱਧਿਆ ਵਿੱਚ ਹੋਇਆ, ਇਹ ਇਤਿਹਾਸ ਦੇ ਵਿੱਚ ਵੱਖਰੀ ਤਰ੍ਹਾਂ ਦਾ ਜਾਣਿਆ ਜਾਏਗਾ। ਸੋ ਦੇਖਦੇ ਹਾਂ ਇਹਦਾ ਅਸਰ ਭਾਰਤ ਦੀ ਸਿਆਸਤ ਤੇ ਕਿਸ ਤਰ੍ਹਾਂ ਪਏਗਾ। ਧੰਨਵਾਦ।
ਧੰਨਵਾਦ।